ਦੋਸਤੋ, ਸਤਿ ਸ਼੍ਰੀ ਅਕਾਲ। ਬੜੇ ਦਿਨਾਂ ਬਾਅਦ Waris T V ਤੇ ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹੈਗੇ ਆ, ਕਿਉਂਕਿ ਅਸੀਂ ਕੈਨੇਡਾ ਆਉਣ ਕਰਕੇ ਥੋੜ੍ਹਾ ਜਿਹਾ ਬਿਜ਼ੀ ਹੋ ਗਏ ਸੀਗੇ। ਅਤੇ ਤੁਸੀਂ ਆਹ ਕੈਨੇਡਾ ਦਾ ਸ਼ਹਿਰ ਜਿਹੜਾ ਹੈਗਾ ਕੈਲਡਨ, ਕੈਲਡਨ ਦੇਖ ਰਹੇ ਹੈਗੇ ਹੋ। ਇੱਥੇ ਨਾ ਕੈ ਕੈਲਡਨ ਦੇ ਵਿੱਚ ਕੰਸਟਰਕਸ਼ਨ ਦਾ ਕੰਮ ਚੱਲਦਾ ਪਿਆ, ਕੰਸਟਰਕਸ਼ਨ ਦਾ ਕੰਮ ਚੱਲਦਾ। ਇੱਥੇ ਨਵੇਂ ਘਰ ਬਣਦੇ ਪਏ ਹੈਗੇ ਨੇ। ਆਹ ਦੇਖੋ ਕਿਸ ਟਾਈਪ ਨਾਲ ਇਹ ਆਪਣੇ ਇੱਥੇ ਨਵੇਂ ਘਰ ਬਣਾਉਂਦੇ ਆ। ਆਹ ਪਹਿਲਾਂ ਨੀਚੇ ਦਾ ਬੇਸ ਤਿਆਰ ਹੋ ਰਿਹਾ ਹੈਗਾ, ਆਹ ਇਹਦਾ ਬੇਸ ਤਿਆਰ ਹੈ ਨੀਚੇ। ਔਰ ਆਹ ਆਹ ਦੇਖੋ ਕਿੰਨੇ ਘਰਾਂ ਦਾ ਇਹ ਇੱਥੇ ਬੇਸ ਤਿਆਰ ਕੀਤਾ ਹੋਇਆ। ਔਰ ਫਿਰ ਬੇਸ ਤਿਆਰ ਕਰਨ ਤੋਂ ਬਾਅਦ ਉਹ ਸਾਹਮਣੇ ਜਿਹੜੀ ਤੁਸੀਂ ਨਿਗਾਹ ਮਾਰ ਰਹੇ ਹੋ, ਵੁਡਨ ਨਜ਼ਰ ਆ ਰਹੀ ਹੈਗੀ ਆ। ਫਿਰ ਉਸ ਟਾਈਪ ਦਾ ਇਹ ਵੁਡਨ ਬਣ ਜਾਂਦਾ ਹੈਗਾ, ਸਾਰਾ ਤਿਆਰ ਹੋ ਜਾਂਦਾ। ਫਿਰ ਵੁਡਨ ਤੋਂ ਬਾਅਦ ਫਿਰ ਜਿਹੜਾ ਹੈਗਾ ਇਸ ਲੁੱਕ 'ਚ ਆ ਜਾਂਦਾ ਇਹ, ਇਸ ਲੁੱਕ 'ਚ। ਜਿਵੇਂ ਆਪਣੇ ਇੰਡੀਆ ਦੇ ਵਿੱਚ ਨਾ ਟਾਈਲ ਬ੍ਰਿਕਸ ਲੱਗਦੀਆਂ ਹੈਗੀਆਂ ਨੇ, ਫਿਰ ਇਹ ਉਸ ਟਾਈਪ ਨਾਲ ਟਾਈਲ ਬ੍ਰਿਕਸ ਲੱਗੀਆਂ ਹੁੰਦੀਆਂ ਹੈਗੀਆਂ ਨੇ। ਫਿਰ ਆਹ ਜਿਹੜਾ ਹੈਗਾ ਇੱਥੇ ਹੁਣ ਜਿਹੜੀ ਕੱਚੀ ਆ ਮਿੱਟੀ ਹੈਗੀ ਆ, ਆਹ ਮਿੱਟੀ ਤੁਹਾਨੂੰ ਨਜ਼ਰ ਆ ਰਹੀ ਹੈਗੀ ਆ, ਇਹ ਇੱਥੇ ਫਿਰ ਇਹਨਾਂ ਨੇ ਘਾਹ ਘਾਹ ਲਗਾ ਦੇਣਾ, ਟਾਈਲ ਲਗਾ ਦਿੰਦੇ ਹੈਗੇ ਨੇ। ਜਿਵੇਂ ਉਹ ਸਾਹਮਣੇ ਤੁਹਾਨੂੰ ਇੱਕ ਘਰ ਪੂਰਾ ਡਿਵੈਲਪ ਹੋਇਆ ਨਜ਼ਰ ਆ ਰਿਹਾ ਹੈਗਾ, ਉਹਨਾਂ ਨੇ ਦੇਖੋ ਗਰਾਸ ਲੱਗਿਆ ਹੋਇਆ ਉੱਥੇ ਉਸ ਟਾਈਪ ਨਾਲ। ਆ ਵੀ ਇੱਧਰੋਂ ਅੱਗੇ ਉੱਥੇ ਵੀ ਲੱਗਿਆ ਹੋਇਆ ਹੈਗਾ।
ਚਲੋ ਮੈਂ ਦੱਸਦਾ।
ਅਤੇ ਇਸ ਟਾਈਪ ਨਾਲ ਜਿਹੜਾ ਹੈਗਾ ਇਹ ਸਾਰੇ ਰੈਡੀ ਹੋ ਚੁੱਕੇ ਨੇ, ਘਰ ਰੈਡੀ ਹੋ ਚੁੱਕੇ ਨੇ ਉੱਧਰਲੇ ਏਰੀਏ ਦੇ ਵਿੱਚ। ਅਤੇ ਉਸ ਤੋਂ ਬਾਅਦ ਜਿਹੜਾ ਹੈਗਾ ਆ ਉਹ ਇਹਨਾਂ ਨੇ ਇੱਥੇ ਹੀ ਆਪਣਾ ਇੱਕ ਆਫਿਸ ਬਣਾਇਆ ਹੋਇਆ ਇੱਥੇ, ਜਿੱਥੇ ਤੁਸੀਂ ਸੇਲਜ਼ ਆਫਿਸ, ਮਾਡਲ ਹੋਮਸ।
ਮੇਰੇ ਤੇ ਲਿਆ ਨਾ। ਹਾਂ
ਫਿਰ ਉਸ ਤੋਂ ਬਾਅਦ ਗੁਰਪ੍ਰੀਤ ਚੱਠਾ ਸਾਹਿਬ ਸਾਡੇ ਨਾਲ ਨੇ, ਹੈਂ ਇਹ ਵੀ ਨਾਲ ਹੀ ਆਏ ਨੇ, ਮੇਰਾ ਬੇਟਾ ਵੀ ਨਾਲ ਆਇਆ ਹੋਇਆ ਹੈਗਾ।
ਹਾਂ,
ਅਸੀਂ ਇੱਥੇ ਇੱਕ ਗੁਰਵਾਰਿਸ ਸਿੰਘ ਅਤੇ ਇਹ ਇੱਥੇ ਜਿਹੜੇ ਘਰ ਕੰਸਟਰਕਸ਼ਨ ਅਸੀਂ ਦੇਖਣ ਆਏ ਸੀਗੇ ਕਿ ਇੱਥੇ ਕੰਸਟਰਕਸ਼ਨ ਚੱਲਦੀ ਪਈ ਆ, ਤਾਂ ਦੇਖ ਲਈਏ ਥੋੜ੍ਹਾ ਬਹੁਤਾ।
ਗੁਰਵਾਰਕ ਸਿੰਘ। ਚਲੋ ਲਿਆ ਫਿਰ ਮੈਂ ਵੀ ਥੋੜੀ ਜਾਣਕਾਰੀ ਦੇਣਾ।
ਅਤੇ ਆਹ ਹੁਣ ਗੁਰਪ੍ਰੀਤ ਤੁਹਾਨੂੰ ਥੋੜ੍ਹੀ ਜਾਣਕਾਰੀ ਦੇਣਗੇ।
ਹਾਂ ਹਾਂ, ਵੀ ਤੁਸੀਂ ਨਾ, ਮੈਂ ਬਲਜਿੰਦਰ ਨੂੰ ਕਹੂੰਗਾ ਵੀ ਸਾਹਮਣੇ ਦਿਖਾਏ। ਤੁਸੀਂ ਆਹ ਦੇਖੋ, ਇਹ ਜਿਹੜੀ ਇਹ ਘਰਾਂ ਦੀ ਜਿਹੜੀ ਨੀਂਹ ਹੈ ਨਾ, ਉਹ ਜਿਹੜੀ ਇਹ ਬੇਸਮੈਂਟ ਹੈ ਜਿਹੜਾ ਬਣਿਆ, ਤੇ ਇਹ ਜਿਹੜੀ ਬੇਸਮੈਂਟ ਹੈ ਇਹ ਉਹਦੇ ਤੇ ਇਹਨੂੰ ਕੰਕਰੀਟ ਦੀ ਬਣੀ ਹੋਈ ਹੈ।
ਹੂੰ
ਇਹਦੇ ਇਹ ਬੇਸ ਹੈ, ਇਹ ਅੱਠ ਕੁ ਇੰਚ ਦੀ ਸਾਰੀ ਚੌੜਾਈ ਇਹਦੀ, ਤੇ ਡੂੰਘਾਈ ਤੁਸੀਂ ਦੇਖ ਰਹੇ ਹੋ ਵੀ ਮੇਰੇ ਖਿਆਲ 'ਚ ਦਸ ਕੁ ਫੁੱਟ ਦੇ ਨੇੜੇ ਹੋਏਗੀ।
ਹੂੰ
ਤੇ ਉਸ ਤੋਂ ਬਾਅਦ ਫਿਰ ਇਹਦੇ ਇਹ ਸਾਰਾ ਸਟਰਕਚਰ ਜਿਹੜਾ ਲੱਕੜ ਦਾ ਉਹ ਇਹਦੇ ਤੇ ਬਣਨਾ। ਥੋੜੀ ਜਿਹੀ ਅਸੀਂ ਅੱਗੇ ਆਵਾਂਗੇ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਵੇਂ ਕਿਵੇਂ ਥੋੜਾ ਜਿਹਾ ਡਿਵੈਲਪ ਹੋ ਗਿਆ। ਆਹ ਤੁਸੀਂ ਦੇਖ ਰਹੇ ਆ, ਮੈਂ ਦੂਜੇ ਪਾਸੇ ਕਵਾਂਗਾ ਇੱਧਰ ਬਲਜਿੰਦਰ, ਆ ਇਹ ਘਰ ਉਹ ਨੇ ਜਿਹੜੇ ਮਤਲਬ ਬਣ ਚੁੱਕੇ ਨੇ, ਹਜੇ ਜਿਵੇਂ ਇਹ ਜਿਹੜਾ ਇਹਦਾ ਗਰਾਊਂਡ ਹੈ ਨਾ, ਉਹ ਸਾਰਾ ਹਜੇ ਇਹਨਾਂ ਨੇ ਪ੍ਰਪੇਅਰ ਕਰਨਾ।
ਹਾਂ, ਬਣ ਚੁੱਕੇ ਨੇ, ਹਾਲੇ ਨੀਚੇ ਵਾਲਾ ਏਰੀਆ ਦਾ ਕੰਪਲੀਟ ਰਹਿੰਦਾ। ਹੂੰ
ਇੱਥੇ ਮਤਲਬ ਇੱਥੇ ਪਗਡੰਡੀ ਵੀ ਬਣੇਗੀ, ਇੱਥੇ ਘਾਹ ਲਾ ਕੇ ਹਨਾ ਸਾਰਾ ਗੱਡੀਆਂ ਦੇ ਖੜਨ ਦਾ ਬਣੇਗਾ।
ਹੂੰ
ਤੇ ਜਿਵੇਂ ਜਿਵੇਂ ਇਹ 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 ਨਾ ਕੰਸਟਰਕਸ਼ਨ ਦਾ ਏਰੀਆ, ਤੁਸੀਂ ਆਹ ਦੇਖੋਗੇ ਕੰਕਰੀਟ ਹੈ।
ਹੂੰ
ਥੋੜੀ ਜਿਹੀ ਅੱਗੇ ਹੋ ਕੇ ਬਲਜਿੰਦਰ ਦਿਖਾਈ ਮਾੜਾ ਜਿਹਾ।
ਆ ਕੰਕਰੀਟ ਪਈ ਹੋਈ ਆ।
ਹਾਂ, ਆਹ ਤੁਸੀਂ ਆਹ ਦੇਖੋ,
ਆਪਾਂ ਕਹਿੰਦੇ ਵੀ ਲੱਕੜ ਆ, ਸਾਰੀ ਲੱਕੜ ਨਹੀਂ ਹੁੰਦੀ ਇਹ। ਥ ਹਾਂ, ਉਹ ਕੰਕਰੀਟ ਤਿਆਰ ਹੁੰਦਾ, ਫਿਰ ਉੱਤੇ ਲੱਕੜ ਦਾ ਕੰਮ ਹੁੰਦਾ ਇਹਨਾਂ ਦਾ।
ਹਾਂ, ਨੀਚੇ ਕੰਕਰੀਟ ਹੈ, ਇਹਦਾ ਬੇਸ ਜਿਹੜਾ ਉਹ ਕੰਕਰੀਟ ਹੀ ਹੈ। ਹਾਂ ਹਾਂ, ਮਤਲਬ ਇਹ ਨਹੀਂ, ਵੈਸੇ ਮੈਂ ਮੈਂ ਥੋੜਾ ਜਿਹਾ ਫੇਸਬੁੱਕ ਤੇ, ਉਹ ਸੌਰੀ, ਗੂਗਲ ਤੇ ਵੀ ਗਿਆ ਵਾਂ ਵੀ ਲੱਕੜ ਹੀ ਕਿਉਂ ਯੂਜ਼ ਕਰਦੇ ਨੇ।
ਉਹ ਸਾਹਮਣੇ ਹੋਇਆ ਹੋਇਆ।
ਟੈਕਨੀਕਲੀ ਹਜੇ ਮੈਨੂੰ ਕੋਈ ਜ਼ਿਆਦਾ ਜਾਣਕਾਰੀ ਨਹੀਂ ਮਿਲੀ। ਉੱਦਾਂ ਮੋਟੇ ਤੌਰ ਤੇ ਇਹ ਆ ਵੀ ਇੱਥੇ ਜਿਹੜੀ ਇਹ ਇਹਨੂੰ ਥੋੜਾ ਨੈਚੁਰਲ ਇਹਨਾਂ ਨੂੰ ਲੱਗਦਾ ਰਹਿੰਦਾ, ਤੇ ਲੱਕੜ ਹੀ ਕੰਕਰੀਟ ਨੂੰ, ਜਿਵੇਂ ਆਪਾਂ ਕਹਿੰਦੇ ਵੀ ਪੱਥਰ ਹੀ ਜ਼ਿਆਦਾ ਧਰਤੀ ਨੂੰ ਪੱਥਰ ਕਰ ਦਿੰਦਾ, ਜੋ ਮੈਨੂੰ ਲੱਗਦਾ। ਤੇ ਫਿਲਹਾਲ ਇਹਨਾਂ ਦਾ ਲੱਕੜ ਦਾ ਸਾਰਾ ਕੰਸਟਰਕਸ਼ਨ ਜਿਹੜੀ ਆ ਤੁਸੀਂ ਇੱਥੇ ਜਿਹੜਾ ਰੀਅਲ ਸਟੇਟ ਹੈ ਨਾ, ਇੱਥੇ ਤਿੰਨ ਤਿੰਨ ਬਿਜ਼ਨਸ ਨੇ, ਰੀਅਲ ਸਟੇਟ ਦਾ ਤੇ ਉਸ ਤੋਂ ਬਿਨਾ ਜਿਹੜਾ ਟਰੱਕਿੰਗ ਦਾ ਤੇ ਰੈਸਟੋਰੈਂਟ ਦਾ ਤੇ ਫਿਰ ਖੇਤੀਬਾੜੀ ਆ।
ਹਾਂ। ਹੂੰ ਹਾਂਜੀ ਹਾਂਜੀ ਹਾਂ, ਹੁਣ ਉਹ ਵੀ ਉਹ ਨਾ ਸਾਹਮਣੇ ਟਰੱਕ ਆ ਰਿਹਾ, ਇਹ ਚੀਜ਼ਾਂ ਜਿਹੜੀ ਉਹ ਹੁਣ ਲੈ ਕੇ ਆਇਆ ਹੈਗਾ, ਦੇਖੋ ਚ ਕੰਕਰੀਟ ਆ ਰਹੀ ਹੈਗੀ ਆ।
ਤੁਸੀਂ ਇੱਧਰ ਆ ਜਾਓ। ਹਾਂ ਹਾਂ, ਨਹੀਂ ਨਹੀਂ, ਇਹ ਸਫਾਈ ਵਾਲਾ, ਬਾਰਿਸ਼ ਪੈ ਗਈ ਹੈ।
ਤੇ ਇਹ ਫਿਰ ਨਾਲ ਨਾਲ ਇਹ ਜਿਹੜਾ ਹੁਣ ਰੋਡ ਦੇ ਉੱਤੇ ਆਹ ਗੰਦ ਵੀ ਪੈ ਰਿਹਾ ਹੈਗਾ, ਇਹ ਇੱਥੋਂ ਸਫਾਈ ਵੀ ਕਰੂਗਾ।
ਹਾਂ ਹਾਂ
ਉਹ ਪਿੱਛੇ ਕੰਕਰੀਟ ਵਾਲੇ ਖੜੇ ਨੇ ਜਿਹੜਾ ਸਮਾਨ ਲੈ ਕੇ ਆਉਂਦੇ ਨੇ।
ਹਾਂ, ਬਾਰਿਸ਼।
ਇਹ ਹੁਣ ਜਿਹੜਾ ਟਰੱਕ ਆ ਰਿਹਾ, ਇਹ ਨਾ ਰੋਡ ਦੀ ਸਫਾਈ ਚੱਲ ਰਹੀ ਹੈ ਨਾਲ ਨਾਲ।
ਹੂੰ ਹੂੰ ਹੂੰ
ਆਪਣੇ ਵਾਲਾ ਕੰਮ ਨਹੀਂ ਹੈਗਾ ਇੰਡੀਆ ਵਾਲਾ ਵੀ ਠੀਕ ਹੈ, ਮੀਂਹ ਪੈ ਗਿਆ ਆ ਮੀਂਹ ਪੈ ਗਿਆ ਤਾਂ ਸਫਾਈ ਨਹੀਂ ਹੋਊਗੀ।
ਇਹ ਵੀ ਸਾਡਾ ਪੰਜਾਬੀ ਭਰਾ ਹੈ, ਉਹ thank you. ਹਾਂ ਉਹ ਹਾਂ ਉਹ ਪੰਜਾਬੀ ਆ।
ਆਹ ਦੇਖੋ ਹੁਣ ਇਹ ਰੋਡ ਨਾ ਵਾਸ਼ ਕਰਨਗੇ, ਇਹ ਨਾਲ ਨਾਲ ਰੋਡ ਦੀ ਸਫਾਈ ਕਰਨਗੇ, ਆ ਸਫਾਈ ਕਰਨਗੇ।
ਹਾਂ, ਤੇ ਆ ਜਾਓ, ਤੁਹਾਨੂੰ ਅੱਗੇ ਜਿਹੜਾ ਘਰ ਬਣਿਆ ਲੱਕੜ ਦਾ ਨਾਲ ਬਣ ਰਿਹਾ ਆ ਵੀ ਘਰ ਹੈ।
ਇਹਨੂੰ ਚਾਹੇ ਜਿੰਨੇ ਮਰਜ਼ੀ ਗੇੜੇ ਲਾਉਣੇ ਪੈਣ, ਇਹ ਸਫਾਈ ਹੋਈ।
ਗੁਰਵਾਰ ਨਾਲ ਠੰਡਾ ਹੋ ਜਾਊਗਾ।
ਆ ਹੁਣ ਲੱਕੜ ਅੱਗੇ ਕਿਵੇਂ ਘਰ ਬਣ ਰਿਹਾ ਹੈਗਾ ਨਾ ਲੱਕੜ ਦਾ, ਉਹ ਦਿਖਾਉਂਦੇ ਤੁਹਾਨੂੰ ਇੱਥੇ।
ਹਾਂ
ਆ ਸਾਰਾ ਦੇਖੋ ਨੀਚੇ ਆ ਇੱਥੇ ਵੀ ਜਿਹੜਾ ਹੈਗਾ ਲੁੱਕ ਪਾਈ ਹੈ ਫਿਰ ਇਹਨਾਂ ਨੇ ਬਜਰੀ ਬਜਰੀ।
ਹਾਂ, ਬਜਰੀ, ਇਹ ਹੇਠਾਂ ਬਜਰੀ ਦਾ ਜਿਹੜਾ ਪੂਰਾ ਨਾ ਵਿਛਾ ਕੇ, ਜਿਹਨੂੰ ਆਪਾਂ ਗਟਕਾ ਕਹਿੰਦੇ ਆ ਪੰਜਾਬੀ 'ਚ, ਇਹ ਲਗਭਗ ਉਸ ਤਰੀਕੇ ਨਾਲ ਤਿਆਰ ਕੀਤਾ।
ਹੂੰ
ਆਜੋ ਨੇੜਿਓਂ ਦੇਖਦੇ ਆ ਇਹਦਾ ਬੇਸ, ਕਿਉਂਕਿ ਸਾਡੇ ਅੰਦਰ ਕਿਉਰਿਓਸਿਟੀ ਹੈ ਵੀ ਇੱਥੇ ਜ਼ਿਆਦਾ ਆਪਾਂ ਕਹਿੰਦੇ ਲੱਕੜ ਦੇ ਘਰ ਬਣਦੇ ਨੇ ਤੇ ਉਹਨਾਂ ਨੂੰ ਵੇਖਣ ਦੀ ਆਹ ਆਹ ਬੇਸ ਹੈ। ਉਦੋਂ ਤੁਸੀਂ ਅੱਗੇ ਦੇਖੋਗੇ ਇਹ ਉਹ ਫਰਮੇ ਪਏ ਨੇ, ਇਹ ਫਰਮਿਆਂ ਦੇ ਵਿੱਚ ਕੰਕਰੀਟ ਭਰਿਆ ਜਾਣਾ।
ਜਿਵੇਂ ਆਪਾਂ ਕਹਿੰਦੇ ਲੈਂਟਰ ਪੈਂਦਾ। ਹਾਂ।
ਉਸ ਤੋਂ ਅੱਗੇ ਵੇਖੋਗੇ ਕੰਕਰੀਟ ਭਰਿਆ ਹੋਇਆ, ਉਸ ਤੋਂ ਅੱਗੇ ਦੇਖੋਗੇ ਬਣੇ ਹੋਏ ਨੇ, ਸਾਹਮਣੇ ਬਣਿਆ ਮਕਾਨ ਵੀ। ਆਜੋ ਤੁਹਾਨੂੰ ਹੁਣ ਥੋੜਾ ਕੱਚਾ ਜਿਹੜਾ ਸੌਰੀ ਮਕਾਨ ਖਾਂਦੇ ਆ ਲੱਕੜ ਦਾ ਜਿਹੜਾ ਤਿਆਰ, ਇਹਦਾ ਢਾਂਚਾ, ਬੇਸਿਕ ਢਾਂਚਾ
ਹੂੰ ਹੂੰ ਆਹ ਦੇਖੋ ਮਿੱਟੀ ਸਾਫ਼ ਕਰਕੇ ਜਾ ਰਿਹਾ ਹੁਣ, ਉਹ ਦੋ ਚਾਰ ਗੇੜੇ ਲਾਊਗਾ ਇੱਥੇ, ਆ ਸਾਰੀ ਰੋਡ ਸਾਫ਼ ਕਰ ਦੇਣਗੇ।
ਆ। ਹੁਣ ਤੁਸੀਂ ਦੇਖੋਗੇ ਸਾਹਮਣੇ ਜਿਹੜਾ ਇਹ ਸਾਰਾ ਘਰ ਹੈ, ਇਹ ਦੇਖੋ ਲੱਕੜ ਦੇ ਨਾਲ ਇਹਦੇ ਉੱਤੇ ਫਿਨਿਸ਼ਿੰਗ ਹੋ ਰਹੀ ਹੈ। ਇਹਦੇ ਵਿੱਚ ਆਈਸੋਲੇਸ਼ਨ ਦਾ ਮਤਲਬ ਭਰਦੇ ਨੇ ਕੋਈ ਜਿਹੜਾ ਵੀ ਇਹ ਤਾਪਮਾਨ ਦੇ ਹਿਸਾਬ ਨਾਲ ਜਿਹੜਾ ਕੰਟਰੋਲ 'ਚ ਰਹੇ ਤੇ ਅੰਦਰ ਗਰਮੀਆਂ 'ਚ ਸਰਦੀ ਠੰਡ, ਸਰਦੀਆਂ 'ਚ ਗਰਮੀ ਟਾਈਪ ਮਤਲਬ ਇਹਨਾਂ ਨੇ ਬਣਾਇਆ ਹੋਇਆ ਪੂਰਾ ਨੈਚੁਰਲ ਹੁੰਦਾ। ਤੇ ਤੁਸੀਂ ਹਰ ਘਰ ਦੀ ਸਮਿਟਰੀ ਇੱਥੇ ਇੱਕੋ ਜਿਹੀ ਹੈ, ਭਾਵੇਂ ਉੱਦਾਂ ਘਰ ਵੱਖਰੇ ਵੱਖਰੇ ਡਿਜ਼ਾਈਨ ਦੇ ਵੀ ਨੇ, ਪਰ ਇਹਦੇ 'ਚ ਇੱਕ ਖਾਸ ਗੱਲ ਤੁਸੀਂ ਵੇਖੀ ਹੋਣੀ ਵੀ ਸਾਰਿਆਂ ਦੇ ਉੱਤੇ ਜਿਹੜੀ ਤਕੋਣੀ ਹੈ, ਮਤਲਬ ਟ੍ਰਾਇੰਗਲ, ਉਹ ਤਾਂ ਹੁੰਦਾ ਕਿ ਉੱਥੇ ਜਿਹੜੀ ਇੱਥੇ ਬਰਫ਼ ਪੈਂਦੀ ਹੈ, ਜਿਹੜੀ ਪੰਜ ਸੱਤ ਮਹੀਨੇ ਬਰਫ਼ ਪੈਂਦੀ ਆ, ਉਦੋਂ ਬਰਫ਼ ਦੇ ਢਲਾਣ ਦੇ ਲਈ ਇਹ ਬਣਾਇਆ ਹੋਇਆ।
ਹੂੰ ਬਰਫ਼ ਕਰਕੇ ਨਾ ਆਹ ਚੀਜ਼ ਸਾਰੇ ਘਰਾਂ ਦਾ।
ਤੁਸੀਂ ਵੇਖੋਗੇ ਵੀ ਸਪਾਟ ਕੋਈ ਵੀ ਘਰ ਜਿਹੜਾ ਸਪਾਟ ਨਹੀਂ ਹੈਗਾ। ਆ ਜਾਓ, ਆ ਅੱਗੇ ਆ ਜਾਓ ਥੋੜ੍ਹਾ ਹੋਰ।
ਹੂੰ ਸਾਰੇ ਘਰਾਂ ਦੀ ਉੱਪਰਲੀ ਬਣਤਰ ਐਵੇਂ ਬਣੀ ਹੋਊਗੀ ਸਾਰੇ।
ਹਾਂ,
ਆ ਦੇਖੋ ਟਾਈਪ ਨਾਲ ਹੈ।
ਹਾਂ, ਆ ਆ ਹੁਣ ਪੂਰੀ ਲੱਕੜ ਦਾ ਆਈਸੋਲੇਟ ਹੋ ਕੇ ਇਹਦਾ ਆਈਸੋਲੇਸ਼ਨ ਵਾਲਾ ਘਰ ਜਿਹੜਾ ਬਣਾਇਆ ਜਾ ਰਿਹਾ।
ਆਹ ਦੇਖੋ, ਇਹ ਆ ਦੇਖੋ, ਇਹ ਕਹਿੰਦਾ ਨਾਟ ਗਾਰਬੇਜ। ਦੇਖੋ ਬੇਸ ਕਰਾ, ਇਹ ਇਹ ਪੂਰਾ ਸਟਰਕਚਰ ਜਿਹਾ ਤਿਆਰ ਕਰਦੇ ਹੁੰਦੇ ਨੇ ਤੇ ਲੱਕੜ ਜਿਹੀ ਧਰੀ ਹੋਈ ਹੈ ਇਹਦੇ ਉੱਤੇ। ਆਹ ਦੇਖੋ ਟਰਾਲੀ, ਜਿਵੇਂ ਆਪਣੇ ਇੰਡੀਆ 'ਚ ਟਰਾਲੀ ਹੈ ਨਾ, ਉਸ ਟਾਈਪ ਨਾਲ ਹੀ ਇਹ ਬਣਿਆ ਹੋਇਆ ਹੈਗਾ ਜੀ। ਸਮਾਨ ਲਿਆਉਂਦੇ ਨੇ ਲੋਡ ਜਿਹਾ ਕਰਕੇ ਸਾਰਾ।
ਬਿਲਕੁਲ, ਭਾਵੇਂ ਬਹੁਤ ਸਾਰੇ ਦੋਸਤ ਜਾਣਦੇ ਹੋਣਗੇ, ਕਈਆਂ ਨੂੰ ਲੱਗਦਾ ਵੀ ਇਹ ਕੋਈ ਖਾਸ ਕੀ ਗੱਲ ਹੈ ਜਿਹੜੇ ਇੱਥੇ ਨੇ, ਤੇ ਮੈਂ ਚਾਹੁੰਦਾ ਕਿ ਸਾਡੀ ਵੀ ਕਿਉਰਿਓਸਿਟੀ ਸੀ, ਅਸੀਂ ਵੀ ਸਾਰਾ ਕੁਝ ਸਿਸਟਮ ਦੇਖਿਆ ਸੀ, ਸੁਣਿਆ ਸਾਰਾ ਕੁਝ, ਬੰਦੇ ਨੂੰ ਟੈਕਨੀਕਲ ਵੀ ਬੜਾ ਕੁਝ ਪਤਾ ਹੁੰਦਾ, ਪਰ ਵੇਖਣ ਤੋਂ ਬਿਨਾਂ ਜਿਹੜਾ ਤੁਹਾਨੂੰ ਪ੍ਰੋਪਰਲੀ ਨਹੀਂ ਪਤਾ ਲੱਗਦਾ।
ਹੂੰ ਹੂੰ ਆ ਪੂਰਾ ਤਿਆਰ ਹੈ।
ਆਹ ਤੁਸੀਂ ਦੇਖੋਗੇ ਹੁਣ ਆਹ ਪੌੜੀਆਂ ਨੇ, ਇਹ ਸਾਰਾ ਲੱਕੜ ਦਾ, ਪਰ ਇਹ ਘਰ ਦੀ ਇੱਕ ਮੈਂ ਖਾਸੀਅਤ ਖਾਸੀਅਤ ਨਹੀਂ, ਮਤਲਬ ਜਿਹੜਾ ਇਹਦੇ 'ਚ ਔਖਾਪਣ ਹੈ ਵੀ ਸਾਰਾ ਘਰ ਨਾ ਤੁਸੀਂ ਜੇ ਪੌੜੀਆਂ ਚੜ੍ਹ ਰਿਹਾ, ਕੋਈ ਉਤਰ ਰਿਹਾ ਜਾਂ ਉੱਤੇ ਤੁਰ ਰਿਹਾ, ਉਹ ਚੂੰ ਚੂੰ ਕਰੀ ਜਾਣਾ ਇਹਨੇ, ਆਵਾਜ਼ ਆਉਂਦੀ ਹੈ।
ਆਹ ਦੇਖੋ ਪੂਰਾ ਤਿਆਰ ਹੈ ਸਟਰਕਚਰ। ਹਾਂ, ਇੱਥੇ ਆਵਾਜ਼ ਆਉਂਦੀ ਹੈ। ਹੂੰ
ਇੱਥੇ ਘਰਾਂ 'ਚ ਨਾ ਬੰਦਿਆਂ ਦੀ ਆਵਾਜ਼ ਨਹੀਂ ਆਉਂਦੀ, ਤੁਹਾਡੇ ਤੁਰਨ ਦੀ ਪੈਰਾਂ ਦੀ ਆਵਾਜ਼ ਹੀ ਆਉਂਦੀ ਹੈ ਬਸ।
ਜਿੰਨੀ ਤੁਰਨ ਦੀ ਪੈਰਾਂ ਦੀ ਜ਼ਿਆਦਾ ਆਉਂਦੀ ਹੈ।
ਪਰ ਉਹ ਵੀ ਟਰਾਈ ਕਰਦੇ ਨੇ ਨਾ ਹੋਏ, ਪਰ ਮਤਲਬ ਮੈਂ ਜੋ ਦੇਖਿਆ ਵੀ ਜੇ ਤੁਸੀਂ ਹਿਲਜੁਲ ਕਰਦੇ ਹੋ ਤੇ ਤੁਰਦੇ ਹੋ ਹਨਾ, ਤੇ ਉਦੋਂ ਜ਼ਰੂਰ ਇੱਦਾਂ ਦੀਆਂ ਮਤਲਬ ਘਰ ਜਿਹੜਾ ਲੱਕੜ ਨੂੰ ਜਿਵੇਂ ਆਪਾਂ ਕਹਿੰਦੇ ਹਾਂ, ਉਹ ਲੱਕੜ ਦੀ ਆਵਾਜ਼ ਆਉਂਦੀ ਹੈ।
ਹੂੰ ਹਾਂ,
ਆਹ ਤੁਸੀਂ ਵੇਖੋ ਕੰਸਟਰਕਸ਼ਨ ਦਾ ਸਾਰਾ ਇੱਥੇ ਜਿਹੜਾ ਮਟੀਰੀਅਲ ਹੈ ਨਾ ਫੈਲਿਆ ਹੋਇਆ, ਤੇ ਅੱਗੇ ਇਹਨਾਂ ਦੇ ਬੋਰਡ ਵੀ ਲੱਗੇ ਹੋਏ ਨੇ ਤੇ sale for office model homes, ਇਹ ਕਈ ਤਰ੍ਹਾਂ ਦੇ ਨੇ ਇੱਥੇ ਲੀਜ਼ ਤੇ ਦੇਣ ਲਈ ਹੈ ਨਾ, ਵਿਕਣ ਲਈ ਆ।
ਆਹੋ। ਆਹ ਦੇਖੋ, ਆਹ ਪਿਆ ਮਟੀਰੀਅਲ ਪਿਆ ਇਹਨਾਂ ਦਾ, ਇੱਥੇ ਲੱਕੜ ਲਿਆਂਦੀ ਪਈ ਹੈ। ਬੜੇ ਲੋਕਾਂ ਕੋਲੇ ਘਰ ਹੁੰਦੇ ਜਿਹੜੇ ਉਹ ਲੀਜ਼ ਤੇ ਦੇ ਦਿੰਦੇ ਆ ਫਿਰ।
ਇਹ ਰੀਅਲ ਅਸਟੇਟ ਦਾ ਜਿਹੜਾ ਬਹੁਤ ਵੱਡਾ ਬਿਜ਼ਨਸ ਹੈ, ਜਿਹੜਾ ਕੈਨੇਡਾ ਦਾ ਸਭ ਤੋਂ ਮਤਲਬ ਇੱਕ ਤਰ੍ਹਾਂ ਦਾ ਵੱਡਾ ਹੈ, ਜਿਹ 'ਚ ਬੜੇ ਕੰਮ ਨੇ।
ਹੂੰ।
ਮਤਲਬ ਥੱਲੇ ਜਿਵੇਂ ਅੱਜ ਸਾਡਾ ਇੱਕ ਕੋਈ ਬੰਦਾ ਮਿਲਿਆ ਸੀ, ਉਹ ਕਹਿੰਦਾ ਜੀ ਥੱਲੇ ਤੁਸੀਂ ਮੈਟਿੰਗ ਕਰਨੀ ਹੈ ਜਾਂ।